ਕਾਕਾਲ ਸਾਹਿਬ ਵਾਈਗੁਰਜੀ ਕੀ ਫਤਿਹ ਅਮਨਦੀਪ ਸਿੰਘ ਡੱਡੂ ਆਣਾ ਜ਼ਰਵਰ ਵਾਰਸ ਪੰਜਾਬ ਜਥੇਬੰਦੀ ਅਮਰਸਰ ਤੋਂ ਅੱਜ ਅਸੀਂ ਅੱਜ ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਸ੍ਰੀ ਕਾਕਾਲ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਸਤੇ ਆਏ ਸੀ ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਸਿੰਘ ਜਿਹੜੇ ਨਜ਼ਰਬੰਦ ਆ ਉਹਨਾਂ ਵਿੱਚੋਂ ਤਿੰਨ ਸਿੰਘ ਜਿਹੜੇ ਸਾਡੇ ਲੁਧਿਆਣਾ ਕੇਂਦਰੀ ਜੇਲ੍ਹ ਵਿੱਚ ਨਜ਼ਰਬੰਦ ਆ ਸਾਡੇ ਕਲ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਗਏ ਤੋ ਉਹਨਾਂ ਨੇ ਜੇਲ੍ਹ ਦਾ ਇੱਕ ਮਸਲਾ ਦੱਸਿਆ ਉਹਨਾਂ ਨੇ ਰਿਟਰਨ ਇੱਕ ਭੇਜਿਆ ਕਲਤਕ ਸਾਬ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਕਿ ਜਿਹੜਾ ਉੱਥੋਂ ਦੇ ਗੁਰੂ ਘਰ ਆ ਜੇਲਾ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ ਉੱਥੋਂ ਦੀ ਜਿਹੜੀ ਸੇਵਾ ਮਰਿਆਦਾ ਉਹ ਪੁਲਿਸ ਪ੍ਰਸ਼ਾਸਨ ਹੀ ਭੰਗ ਕਰਦੀ ਪਈ ਆ ਉਹਦੇ ਵਿੱਚ ਮਸਲਾ ਇਹ ਹੋਇਆ ਕਿ ਜਿੱਤਰਾ ਗੁਰੂ ਘਰ ਦਾ ਸਵੇਰੇ ਅਪ ਸੇਖਾਂ ਦੀ ਮਰਿਆਦਾ ਵਾ ਕੀ ਸਵੇਰੇ 5:00 ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ ਸਵੇਰੇ ਨਿਤਨੇਮ ਕਰਦੇ ਆ ਗੁਰਮਾਰ ਦਾ ਪ੍ਰਕਾਸ਼ ਕਰਦੇ ਆ ਉੱਥੋਂ ਦੇ ਅਫਸਰ ਜਿਹੜੇ ਆ ਇੱਕ ਬਲਬੀਰ ਸਿੰਘ ਆ ਤੇ ਇੱਕ ਜਗਜੀਤ ਸਿੰਘ ਸੁਪਰੀਡੈਂਟ ਉਹਨਾਂ ਨੇ ਜਿਹੜਾ ਸਮਾਂ 5 ਵਜੇ ਤੋਂ ਬਦਲ ਕੇ ਸਾਢੇ 7 ਦਾ ਕਰਤਾਗਾ ਸਵੇਰ ਦਾ ਗੁਰਮਾਰ ਦੇ ਪ੍ਰਕਾਸ਼ ਦਾ ਤੇ ਜਿਹੜੀ ਸ਼ਾਮ ਦੀ ਰਹਿ ਰਾਤ ਦੇ ਸਗਾ ਸੰਸਾ ਦਾ ਟਾਈਮ ਆ ਉਹ 3 ਵਜੇ ਤੋਂ ਸਾਢੇ 4 ਵਜੇ ਦਾ ਕਰਤਾਗਾ ਜਿਹੜੇ ਸਿੱਖ ਮਰਿਆਦਾ ਦੇ ਬਿਲਕੁਲ ਉਲਟਿਆ ਕਿਉਂਕਿ ਸਿੱਖ ਹਰ ਚੀਜ਼ ਤੇ ਬਰਦਾਸ਼ਤ ਕਰ ਸਕਦਾ ਪਰ ਗੁਰੂ ਦੀ ਤੇ ਕਿਸੇ ਨਾ ਕੋਈ ਸਮਝੌਤਾ ਨਹੀਂ ਗੁਰੂ ਦੀ ਮਰਿਆਦਾ ਤੇ ਕਿਸੇ ਨਾ ਸਾਡਾ ਗਏ ਤੇ ਸਮਝੌਤਾ ਨਹੀਂ ਹਰ ਸਿੱਖ ਗੁਰੂ ਨੂੰ ਪਹਿਲ ਰੱਖ ਕੇ ਚੱਲਦਾ ਤੇ ਉਹ ਸਿੰਘਾਂ ਨੇ ਜਿਹੜੇ ਵਾਰ ਸੰਜਾ ਜਥੇਬੰਦੀ ਦੇ ਉੱਤੇ ਸਿੰਘ ਆ ਪਾਈ ਮਨਦੀਪ ਸਿੰਘ ਜੀ ਬਹਿਰਾਮ ਤੋਂ ਆ ਬਲਵਿੰਦਰ ਸਿੰਘ ਜੀ ਜੰਗਿਆਣਾ ਜਤਿੰਦਰ ਸਿੰਘ ਜੀ ਬਾਬਾ ਗੋਰਖਾ ਉਹ ਵਾਰਸ ਨੂੰ ਤਿੰਨਾਂ ਸਿੰਘਾਂ ਨੇ ਇਹ ਸਾਡੇ ਵਕੀਲ ਸਾਹਿਬ ਦੇ ਨੋਟਿਸ ਵਿੱਚ ਗੱਲ ਜਾਂਦੀ ਤੇ ਫਿਰ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੋਰ ਵੀ ਗੁਰਸਿੱਖ ਵੀਰ ਆ ਜਿਹੜੇ ਗੁਰੂ ਨੂੰ ਪਿਆਰ ਕਰਦੇ ਆ ਜਿਹੜੇ ਸਿੱਖ ਵੀਰ ਆਪਣੇ ਜੇਲ੍ਹ ਦੇ ਅੰਦਰ ਉਹਨਾਂ ਨੇ ਇੱਕ ਬਕਾਇਦਾ ਜਿਹੜਾ ਚਿੱਠੀ ਆ ਉਹ ਕਾਸ ਤੱਕ ਦੇ ਜਾਇਦਾਦ ਨੂੰ ਭੇਜੀ ਆ ਉਹਦੇ ਵਿੱਚ ਉਹਨਾਂ ਹਰ ਚੀਜ਼ ਲਿਖ ਕੇ ਭੇਜੀ ਆ ਤਸੋਂ ਮਸਲਾ ਇਹ ਸਿੱਖਾਂ ਲਈ ਮਸਲਾ ਹੈ ਕਿ ਸਾਡੇ ਗੁਰੂ ਘਰ ਭਾਵੇਂ ਜੇਲਾ ਚ ਤੇ ਭਾਵੇਂ ਜੇਲਾ ਤੋਂ ਬਾਹਰ ਬਣਿਆ ਉੱਥੇ ਸਾਡੀ ਗੁਰੂ ਦੀ ਮਰਿਆਦਾ ਬਹੁਤ ਭੰਗ ਹੋ ਰਹੀ ਆ ਖਾਸ ਕਰਕੇ ਸਾਡੀ ਜਿਹੜਾ ਪੁਲਿਸ ਪ੍ਰਸ਼ਾਸਨ ਉਹੀ ਕਰਦਾ ਪਿਆ ਸੋ ਅਸੀਂ ਕੱਲ ਤੱਕ ਸਦੇ ਜੱਜਦਾਰ ਨੂੰ ਮਿਲੇ ਆ ਜੱਜਦਾਰ ਸਾਹਿਬ ਬਾਾਰਸੀ ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਆ ਉਹ ਕਹਿੰਦੇ ਇਸ ਚੀਜ਼ ਨੂੰ ਇਸ ਛੇਤੀ ਉਸੇ ਨੋਟਿਸ ਵਿੱਚ ਲਵਾਗੇ ਤੇ ਜਿਹੜੀ ਕਾਨੂੰਨੀ ਕਾਰਵਾਈ ਬੰਦੀ ਸਿੱਖ ਮਰਿਆਦਾ ਅਨਸਾਰ ਉਹ ਦੋਵਾਂ ਪੁਲਿਸ ਅਫਸਰਾਂ ਦੇ ਬਲਬੀਰ ਸਿੰਘ ਤੇ ਜਗਜੀਤ ਸਿੰਘ ਤੇ ਜ਼ਰੂਰ ਕਰਾਂਗੇ ਨਾਲ ਦੀ ਨਾਲ ਤੁਹਾਡੇ ਮਾਦੀਆਂ ਰਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹੋ ਜਿਹੜੇ ਜਿਹੜੇ ਤੁਹਾਡੇ ਅਫਸਰ ਆ ਇਹਨਾਂ ਨੂੰ ਆਪ ਹੀ ਨੱਥ ਪਾ ਲਓ ਜੇ ਕਿਹਨੇ ਇਹਨਾਂ ਨੂੰ ਜੇਲ੍ਹ ਤੋਂ ਫੇਰ ਸੋਹਤਾ ਤਾਂ ਅਟਿਕਾ ਚਿੱਕਾ ਬਣੀਆਂ ਵਜਦੀਆਂ ਇਸ ਕਰਕੇ ਅਸੀਂ ਅੱਡੇ ਆਜ ਪਿਆਰ ਦੇ ਨਾਲ ਹੀ ਤੁਹਾਨੂੰ ਸਮਝਾਉਣ ਦੇ ਆ ਕਿ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਜਿਹੜੇ ਸਾਡੇ ਗੁਰੂ ਦੀ ਮਰਿਆਦਾ ਨੂੰ ਪੰਗ ਕਰਦੇ ਆ ਉਹ ਬਰਦਾਸ਼ਤਯੋਗ ਨਹੀਂ ਹੈਗੇ ਤੇ ਜੋ ਇਸ ਕਰਕੇ ਅੱਜ ਅਸੀਂ ਕਾਲਤਕ ਸਾਹਿਬ ਦੇ ਜ਼ਹੀਦਾਦ ਨੂੰ ਮਿਲੇ ਆ ਵਾਹਿਗੁਰੂ ਚਿੱਕਾ ਖਾਲਸਾ ਵਾਹਿਗੁਰੂ ਚਿੱਕੀ ਫਤਿਹ ਅਧਿਕਾਰੀ ਨਾਲ ਵੀ ਸੰਪਰਕ ਕੀਤਾ ਇਸ ਪਾਸੋਂ ਸਾਡੀ ਉੱਚ ਅਧਿਕਾਰੀ ਨਾਲ ਸਭ ਤੋਂ ਪਹਿਲਾਂ ਸਾਡੀ ਉੱਚ ਸਭ ਤੋਂ ਉੱਚ ਸਿੱਖਾ ਵਾਸਤੇ ਸ੍ਰੀ ਕਾਲਤਕ ਸਾਹਿਬ ਆ ਗਏ ਅਸੀਂ ਕਾਲਤਕ ਦੇ ਜ਼ਹੀਦਾਦ ਨੂੰ ਅਪੀਲ ਕੀਤੀ ਆ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਦੇਖਾਂਗੇ ਕਿਉਂਕਿ ਸਿੱਖਾਂ ਲਈ ਸਭ ਤੋਂ ਉੱਚ ਸੰਤਾਵਾਂ ਸਾਡੇ ਸ੍ਰੀ ਕਾਲਤਕ ਸਾਹਿਬ ਆ ਗਏ ਆ ਇਹ ਅਸ਼ਵਾਸ਼ਣ ਦੇ ਦੌਰਾਨ ਉਹਨਾਂ ਨੇ ਕਿਹਾ ਹੀ ਇੱਕ ਦੋ ਦਿਨਾਂ ਚ ਇਹ ਕਾਰਵਾਈ ਕਰਾਂਗੇ